ਕਾਦਰੀ ਮੁਹੱਲਾ ਜੀ, ਆਪਾਂ ਕਾਦਰੀ ਮੁਹੱਲੇ ਦੇ ਰਹਿਣ ਵਾਲੇ ਆ। ਆਹ ਵੇਖੋ ਪਾਣੀ, ਅੱਜ ਮੀਂਹ ਪਿਆ ਥੋੜਾ ਜਿਹਾ, ਨਗਰ ਕੌਂਸਲ ਦੀ ਵੀ ਪੋਲ ਖੁੱਲ ਗਈ ਆ, ਮੁਹੱਲੇ ਦੀ ਵੀ ਪੋਲ ਖੁੱਲ ਗਈ। ਨਾ ਐਮਸੀ ਵੜਦਾ ਇੱਥੇ, ਨਾ ਕੋਈ ਗੱਲ ਨਾ ਬਾਤ। ਅਦੋਂ ਚੈੱਕ ਕਰੋ ਮੁਹੱਲੇ ਵਿੱਚ ਇਹ ਕੀ ਬਣਦਾ ਪਿਆ ਵਾ। ਕਾਦਰੀ ਮੁਹੱਲੇ 'ਚ ਬੜੇ ਵਾਰੀ ਖਬਰਾਂ ਵੀ ਲਾ ਲੀਆਂ, ਬੜਾ ਕੁਝ ਕੀਤਾ ਵਾ, ਪਰ ਕੋਈ ਜੂੰ ਨਹੀਂ ਸਰਕੀ ਹੈਗੀ ਇਹਨਾਂ ਉੱਤੇ। ਮੇਰੀ ਗੁੜੀਆ ਉੱਤੇ ਬੈਠੀ ਆ, ਉਹ ਕਹਿੰਦੀ ਵੀ ਪਾਪਾ ਸੱਪ ਆ ਜਾਂਦੇ ਆ। ਮੈਂ ਕਿਹਾ ਪੁੱਤਰ ਕੋਈ ਗੱਲ ਨੀ, ਸੱਪ ਆ ਜਾਂਦੇ ਆ ਤੇ ਕੀ ਕਰੀਏ ਹੁਣ? ਨਾ ਐਮਸੀ ਵੜਦਾ ਇੱਥੇ, ਨਾ ਹੀ ਕੋਈ ਅਹ, ਇਹਦਾ ਸੋਲੂਸ਼ਨ ਨਿਕਲਦਾ ਪਿਆ ਵਾ ਕੋਈ ਵੀ, ਕੁਛ ਨਹੀਂ ਬਣਦਾ ਪਿਆ। ਆਹ ਵੇਖੋ ਜੀ, ਕਾਦਰੀ ਮਹੱਲੇ ਦਾ ਹਾਲ ਵੇਖ ਲਓ ਤੁਸੀਂ, ਚੈੱਕ ਕਰੋ, ਕਲੈਰਿਟੀ ਚੈੱਕ ਕਰੋ ਤੁਸੀਂ। ਆਹ ਲਓ ਪਾਣੀ, ਪਾਣੀ ਪਾਣੀ ਹੋਇਆ ਪਿਆ ਸਾਰਾ ਕੁਛ, ਚੈੱਕ ਕਰੋ। ਆਹ ਲਓ, ਚੈੱਕ ਕਰੋ। ਆਹ ਲਓ, ਭਾਂਡੇ ਭੁੰਡੇ ਚੁੱਕ ਕੇ ਸਭ ਕੁਛ ਉੱਤੇ ਰੱਖਿਆ ਵਾ, ਚੈੱਕ ਕਰੋ ਤੁਸੀਂ। ਇਹਦਾ ਹੱਲ ਨਹੀਂ ਹੋ ਸਕਦਾ? ਇਹ ਪੈਂਤੀ ਸਾਲ, ਪੰਤਾਲੀ ਸਾਲ ਪਹਿਲਾਂ ਵੀ ਪੁਰਾਣੀ ਪ੍ਰੋਬਲਮ ਸੀ ਇੱਕ ਟਰਾਂਸਫਾਰਮ ਦੀ, ਉਹ ਹੱਲ ਕਰਾਈ ਸੀ, ਤੇ ਹੁਣ ਪਾਣੀ ਦੀ ਸਮੱਸਿਆ ਵਾ, ਇਹ ਹੱਲ ਨਹੀਂ ਹੋ ਰਹੀ। ਅਗਲਾ ਬੰਦਾ ਕਹਿੰਦਾ ਮੇਰਾ ਨੜਿਨਵੇਂ ਸਾਲ ਦਾ ਪਟਾ ਹੈਗਾ ਵਾ ਅੱਗੇ ਜ਼ਮੀਨ ਦਾ, ਤੇ ਕਹਿੰਦਾ ਮੈਂ ਜਦੋਂ ਚਾਹਾਂ ਉਦੋਂ ਬੰਦ ਕਰ ਸਕਦਾ ਵਾ, ਨਾਲੀ ਨੂਲੀ ਬੰਦ ਕਰ ਦਾਂਗਾ ਮੈਂ ਕਹਿੰਦਾ। ਆ ਤੁਸੀਂ ਚੈੱਕ ਕਰ ਸਕਦੇ ਹੋ, ਤੁਸੀਂ ਚੈੱਕ ਕਰੋ। ਆ ਲਓ, ਇਹ ਘਰ ਵੀ ਆ, ਘਰ ਆ ਜੀ, ਚੈੱਕ ਕਰੋ ਪਲੀਜ਼, ਚੈੱਕ ਕਰੋ। ਆ ਲਓ, ਇਹ ਪਾਣੀ ਆ ਜੀ, ਆ ਜਿਹੜਾ ਆਉਂਦਿਆ ਗੰਦਾ ਪਾਣੀ, ਨਾਲਿਆਂ ਦਾ, ਸੀਵਰੇਜ ਦਾ ਪਾਣੀ। ਆ ਵੇਖੋ, ਚੈੱਕ ਕਰੋ। ਇਹਦਾ ਹੱਲ ਹੋ ਸਕਦਾ ਤੇ ਪਲੀਜ਼ ਦੱਸਿਓ, ਜੇ ਕੋਈ ਸਰਕਾਰ ਕਰ ਸਕਦੀ ਆ ਤੇ। ਮੌਜੂਦਾ ਸਰਕਾਰ ਵੀ ਕਰ ਸਕਦੀ ਆ, ਦੂਜੀ ਸਰਕਾਰ ਵੀ ਕਰ ਸਕਦੀ ਆ, ਪਰ ਪੋਲੀਟੀਕਲ ਪ੍ਰੈਸ਼ਰ ਕਰਕੇ ਕਾਦਰੀ ਮਹੱਲੇ ਦਾ ਹੱਲ ਅੱਜ ਤੱਕ ਨਹੀਂ ਹੋਇਆ ਹੈਗਾ। ਪੰਤਾਲੀ ਸਾਲ ਪੁਰਾਣੀ ਪ੍ਰੋਬਲਮ ਹੈਗੀ ਆ। ਜੇ ਕਾਦਰੀ ਮਹੱਲੇ ਦਾ ਹੱਲ ਹੋ ਜਾਏਗਾ ਨਾ, ਤੇ ਮੈਂ ਲੱਡੂ ਵੰਡਾਂਗਾ ਪੂਰੇ ਮਹੱਲੇ ਵਿੱਚ। ਕਾਦਰੀ ਮੁਹੱਲਾ ਜੀ, ਆਪਾਂ ਕਾਦਰੀ ਮੁਹੱਲੇ ਦੇ ਰਹਿਣ ਵਾਲੇ ਆ। ਆਹ ਵੇਖੋ ਪਾਣੀ, ਅੱਜ ਮੀਂਹ ਪਿਆ ਥੋੜਾ ਜਿਹਾ, ਨਗਰ ਕੌਂਸਲ ਦੀ ਵੀ ਪੋਲ ਖੁੱਲ ਗਈ ਆ, ਮੁਹੱਲੇ ਦੀ ਵੀ ਪੋਲ ਖੁੱਲ ਗਈ। ਨਾ ਐਮਸੀ ਵੜਦਾ ਇੱਥੇ, ਨਾ ਕੋਈ ਗੱਲ ਨਾ ਬਾਤ। ਅਦੋਂ ਚੈੱਕ ਕਰੋ ਮੁਹੱਲੇ ਵਿੱਚ ਇਹ ਕੀ ਬਣਦਾ ਪਿਆ ਵਾ। ਕਾਦਰੀ ਮੁਹੱਲੇ 'ਚ ਬੜੇ ਵਾਰੀ ਖਬਰਾਂ ਵੀ ਲਾ ਲੀਆਂ, ਬੜਾ ਕੁਝ ਕੀਤਾ ਵਾ, ਪਰ ਕੋਈ ਜੂੰ ਨਹੀਂ ਸਰਕੀ ਹੈਗੀ ਇਹਨਾਂ ਉੱਤੇ। ਮੇਰੀ ਗੁੜੀਆ ਉੱਤੇ ਬੈਠੀ ਆ, ਉਹ ਕਹਿੰਦੀ ਵੀ ਪਾਪਾ ਸੱਪ ਆ ਜਾਂਦੇ ਆ। ਮੈਂ ਕਿਹਾ ਪੁੱਤਰ ਕੋਈ ਗੱਲ ਨੀ, ਸੱਪ ਆ ਜਾਂਦੇ ਆ ਤੇ ਕੀ ਕਰੀਏ ਹੁਣ? ਨਾ ਐਮਸੀ ਵੜਦਾ ਇੱਥੇ, ਨਾ ਹੀ ਕੋਈ ਅਹ, ਇਹਦਾ ਸੋਲੂਸ਼ਨ ਨਿਕਲਦਾ ਪਿਆ ਵਾ ਕੋਈ ਵੀ, ਕੁਛ ਨਹੀਂ ਬਣਦਾ ਪਿਆ। ਆਹ ਵੇਖੋ ਜੀ, ਕਾਦਰੀ ਮਹੱਲੇ ਦਾ ਹਾਲ ਵੇਖ ਲਓ ਤੁਸੀਂ, ਚੈੱਕ ਕਰੋ, ਕਲੈਰਿਟੀ ਚੈੱਕ ਕਰੋ ਤੁਸੀਂ। ਆਹ ਲਓ ਪਾਣੀ, ਪਾਣੀ ਪਾਣੀ ਹੋਇਆ ਪਿਆ ਸਾਰਾ ਕੁਛ, ਚੈੱਕ ਕਰੋ। ਆਹ ਲਓ, ਚੈੱਕ ਕਰੋ। ਆਹ ਲਓ, ਭਾਂਡੇ ਭੁੰਡੇ ਚੁੱਕ ਕੇ ਸਭ ਕੁਛ ਉੱਤੇ ਰੱਖਿਆ ਵਾ, ਚੈੱਕ ਕਰੋ ਤੁਸੀਂ।
ਇਹਦਾ ਹੱਲ ਨਹੀਂ ਹੋ ਸਕਦਾ? ਇਹ ਪੈਂਤੀ ਸਾਲ, ਪੰਤਾਲੀ ਸਾਲ ਪਹਿਲਾਂ ਵੀ ਪੁਰਾਣੀ ਪ੍ਰੋਬਲਮ ਸੀ ਇੱਕ ਟਰਾਂਸਫਾਰਮ ਦੀ, ਉਹ ਹੱਲ ਕਰਾਈ ਸੀ ਤੇ ਹੁਣ ਪਾਣੀ ਦੀ ਸਮੱਸਿਆ ਵਾ, ਇਹ ਹੱਲ ਨਹੀਂ ਹੋ ਰਹੀ। ਅਗਲਾ ਬੰਦਾ ਕਹਿੰਦਾ ਮੇਰਾ ਨੜਿਨਵੇਂ ਸਾਲ ਦਾ ਪਟਾ ਹੈਗਾ ਵਾ ਅੱਗੇ ਜ਼ਮੀਨ ਦਾ, ਤੇ ਕਹਿੰਦਾ ਮੈਂ ਜਦੋਂ ਚਾਹਾਂ ਉਦੋਂ ਬੰਦ ਕਰ ਸਕਦਾ ਵਾ, ਨਾਲੀ ਨੂਲੀ ਬੰਦ ਕਰ ਦਾਂਗਾ ਮੈਂ ਕਹਿੰਦਾ। ਆ ਤੁਸੀਂ ਚੈੱਕ ਕਰ ਸਕਦੇ ਹੋ, ਤੁਸੀਂ ਚੈੱਕ ਕਰੋ। ਆ ਲਓ, ਇਹ ਘਰ ਵੀ ਆ, ਘਰ ਆ ਜੀ, ਚੈੱਕ ਕਰੋ ਪਲੀਜ਼, ਚੈੱਕ ਕਰੋ। ਆ ਲਓ, ਇਹ ਪਾਣੀ ਆ ਜੀ, ਆ ਜਿਹੜਾ ਆਉਂਦਿਆ ਗੰਦਾ ਪਾਣੀ, ਨਾਲਿਆਂ ਦਾ, ਸੀਵਰੇਜ ਦਾ ਪਾਣੀ। ਆ ਵੇਖੋ, ਚੈੱਕ ਕਰੋ। ਇਹਦਾ ਹੱਲ ਹੋ ਸਕਦਾ ਤੇ ਪਲੀਜ਼ ਦੱਸਿਓ ਜੇ ਕੋਈ ਸਰਕਾਰ ਕਰ ਸਕਦੀ ਆ ਤੇ। ਮੌਜੂਦਾ ਸਰਕਾਰ ਵੀ ਕਰ ਸਕਦੀ ਆ, ਦੂਜੀ ਸਰਕਾਰ ਵੀ ਕਰ ਸਕਦੀ ਆ, ਪਰ ਪੋਲੀਟੀਕਲ ਪ੍ਰੈਸ਼ਰ ਕਰਕੇ ਕਾਦਰੀ ਮਹੱਲੇ ਦਾ ਹੱਲ ਅੱਜ ਤੱਕ ਨਹੀਂ ਹੋਇਆ ਹੈਗਾ। ਪੰਤਾਲੀ ਸਾਲ ਪੁਰਾਣੀ ਪ੍ਰੋਬਲਮ ਹੈਗੀ ਆ। ਜੇ ਕਾਦਰੀ ਮਹੱਲੇ ਦਾ ਹੱਲ ਹੋ ਜਾਏਗਾ ਨਾ ਤੇ ਮੈਂ ਲੱਡੂ ਵੰਡਾਂਗਾ ਪੂਰੇ ਮਹੱਲੇ ਵਿੱਚ। ਕਾਦਰੀ ਮੁਹੱਲਾ ਜੀ, ਆਪਾਂ ਕਾਦਰੀ ਮਹੱਲੇ ਦੇ ਰਹਿਣ ਵਾਲੇ ਆ। ਆਹ ਵੇਖੋ ਪਾਣੀ, ਅੱਜ ਮੀਂਹ ਪਿਆ ਥੋੜਾ ਜਿਹਾ, ਨਗਰ ਕੌਂਸਲ ਦੀ ਵੀ ਪੋਲ ਖੁੱਲ ਗਈ ਆ, ਮਹੱਲੇ ਦੀ ਵੀ ਪੋਲ ਖੁੱਲ ਗਈ। ਨਾ ਐਮਸੀ ਵੜਦਾ ਇੱਥੇ, ਨਾ ਕੋਈ ਗੱਲ ਨਾ ਬਾਤ। ਅਦੋਂ ਚੈੱਕ ਕਰੋ ਮਹੱਲੇ ਵਿੱਚ ਇਹ ਕੀ ਬਣਦਾ ਪਿਆ ਵਾ। ਕਾਦਰੀ ਮਹੱਲੇ 'ਚ ਬੜੇ ਵਾਰੀ ਖਬਰਾਂ ਵੀ ਲਾ ਲੀਆਂ, ਬੜਾ ਕੁਝ ਕੀਤਾ ਵਾ, ਪਰ ਕੋਈ ਜੂੰ ਨਹੀਂ ਸਰਕੀ ਹੈਗੀ ਇਹਨਾਂ ਉੱਤੇ। ਮੇਰੀ ਗੁੜੀਆ ਉੱਤੇ ਬੈਠੀ ਆ, ਉਹ ਕਹਿੰਦੀ ਵੀ ਪਾਪਾ ਸੱਪ ਆ ਜਾਂਦੇ ਆ। ਮੈਂ ਕਿਹਾ ਪੁੱਤਰ ਕੋਈ ਗੱਲ ਨੀ, ਸੱਪ ਆ ਜਾਂਦੇ ਆ ਤੇ ਕੀ ਕਰੀਏ ਹੁਣ? ਨਾ ਐਮਸੀ ਵੜਦਾ ਇੱਥੇ, ਨਾ ਹੀ ਕੋਈ ਅਹ, ਇਹਦਾ ਸੋਲੂਸ਼ਨ ਨਿਕਲਦਾ ਪਿਆ ਵਾ, ਕੋਈ ਵੀ ਕੁਛ ਨਹੀਂ ਬਣਦਾ ਪਿਆ। ਆਹ ਵੇਖੋ ਜੀ, ਕਾਦਰੀ ਮਹੱਲੇ ਦਾ ਹਾਲ ਵੇਖ ਲਓ ਤੁਸੀਂ, ਚੈੱਕ ਕਰੋ, ਕਲੈਰਿਟੀ ਚੈੱਕ ਕਰੋ ਤੁਸੀਂ। ਆ ਲਓ, ਪਾਣੀ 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 ਹੋਇਆ ਪਿਆ ਸਾਰਾ ਕੁਛ, ਚੈੱਕ ਕਰੋ। ਆ ਲਓ, ਚੈੱਕ ਕਰੋ। ਆ ਲਓ, ਭਾਂਡੇ ਭੁੰਡੇ ਚੁੱਕ ਕੇ ਸਭ ਕੁਝ ਉੱਤੇ ਰੱਖਿਆ ਵਾ, ਚੈੱਕ ਕਰੋ ਤੁਸੀਂ। ਇਹਦਾ ਹੱਲ ਨਹੀਂ ਹੋ ਸਕਦਾ? ਇਹ ਪੈਂਤੀ ਸਾਲ, ਪੰਤਾਲੀ ਸਾਲ ਪਹਿਲਾਂ ਵੀ ਪੁਰਾਣੀ ਪ੍ਰੋਬਲਮ ਸੀ ਇੱਕ ਟਰਾਂਸਫਾਰਮ ਦੀ, ਉਹ ਹੱਲ ਕਰਾਈ ਸੀ ਤੇ ਹੁਣ ਪਾਣੀ ਦੀ ਸਮੱਸਿਆ ਵਾ, ਇਹ ਹੱਲ ਨਹੀਂ ਹੋ ਰਹੀ। ਅਗਲਾ ਬੰਦਾ ਕਹਿੰਦਾ ਮੇਰਾ ਨੜਿਨਵੇਂ ਸਾਲ ਦਾ ਪਟਾ ਹੈਗਾ ਵਾ ਅੱਗੇ ਜ਼ਮੀਨ ਦਾ, ਤੇ ਕਹਿੰਦਾ ਮੈਂ ਜਦੋਂ ਚਾਹਾਂ ਉਦੋਂ ਬੰਦ ਕਰ ਸਕਦਾ ਵਾ, ਨਾਲੀ ਨੂਲੀ ਬੰਦ ਕਰ ਦਾਂਗਾ ਮੈਂ ਕਹਿੰਦਾ। ਆ ਤੁਸੀਂ ਚੈੱਕ ਕਰ ਸਕਦੇ ਹੋ, ਤੁਸੀਂ ਚੈੱਕ ਕਰੋ। ਆ ਲਓ, ਇਹ ਘਰ ਵੀ ਆ, ਘਰ ਆ ਜੀ, ਚੈੱਕ ਕਰੋ ਪਲੀਜ਼, ਚੈੱਕ ਕਰੋ। ਆ ਲਓ, ਇਹ ਪਾਣੀ ਆ ਜੀ, ਆ ਜਿਹੜਾ ਆਉਂਦਿਆ ਗੰਦਾ ਪਾਣੀ, ਨਾਲਿਆਂ ਦਾ, ਸੀਵਰੇਜ ਦਾ ਪਾਣੀ। ਆ ਵੇਖੋ, ਚੈੱਕ ਕਰੋ। ਇਹਦਾ ਹੱਲ ਹੋ ਸਕਦਾ ਤੇ ਪਲੀਜ਼ ਦੱਸਿਓ ਜੇ ਕੋਈ ਸਰਕਾਰ ਕਰ ਸਕਦੀ ਆ ਤੇ। ਮੌਜੂਦਾ ਸਰਕਾਰ ਵੀ ਕਰ ਸਕਦੀ ਆ, ਦੂਜੀ ਸਰਕਾਰ ਵੀ ਕਰ ਸਕਦੀ ਆ, ਪਰ ਪੋਲੀਟੀਕਲ ਪ੍ਰੈਸ਼ਰ ਕਰਕੇ ਕਾਦਰੀ ਮਹੱਲੇ ਦਾ ਹੱਲ ਅੱਜ ਤੱਕ ਨਹੀਂ ਹੋਇਆ ਹੈਗਾ। ਪੰਤਾਲੀ ਸਾਲ ਪੁਰਾਣੀ ਪ੍ਰੋਬਲਮ ਹੈਗੀ ਆ। ਜੇ ਕਾਦਰੀ ਮਹੱਲੇ ਦਾ ਹੱਲ ਹੋ ਜਾਏਗਾ ਨਾ ਤੇ ਮੈਂ ਲੱਡੂ ਵੰਡਾਂਗਾ ਪੂਰੇ ਮਹੱਲੇ ਵਿੱਚ।
ਕਾਦਰੀ ਮੁਹੱਲਾ ਜੀ, ਆਪਾਂ ਕਾਦਰੀ ਮਹੱਲੇ ਦੇ ਰਹਿਣ ਵਾਲੇ ਆ। ਆਹ ਵੇਖੋ ਪਾਣੀ, ਅੱਜ ਮੀਂਹ ਪਿਆ ਥੋੜਾ ਜਿਹਾ, ਨਗਰ ਕੌਂਸਲ ਦੀ ਵੀ ਪੋਲ ਖੁੱਲ ਗਈ ਆ, ਮਹੱਲੇ ਦੀ ਵੀ ਪੋਲ ਖੁੱਲ ਗਈ। ਨਾ ਐਮਸੀ ਵੜਦਾ ਇੱਥੇ, ਨਾ ਕੋਈ ਗੱਲ ਨਾ ਬਾਤ। ਅਦੋਂ ਚੈੱਕ ਕਰੋ ਮਹੱਲੇ ਵਿੱਚ ਇਹ ਕੀ ਬਣਦਾ ਪਿਆ ਵਾ ਕਾਦਰੀ ਮਹੱਲੇ 'ਚ। ਬੜੇ ਵਾਰੀ ਖਬਰਾਂ ਵੀ ਲਾ ਲੀਆਂ, ਬੜਾ ਕੁਝ ਕੀਤਾ ਵਾ, ਪਰ ਕੋਈ ਜੂੰ ਨਹੀਂ ਸਰਕੀ ਹੈਗੀ ਇਹਨਾਂ ਉੱਤੇ। ਮੇਰੀ ਗੁੜੀਆ ਉੱਤੇ ਬੈਠੀ ਆ, ਉਹ ਕਹਿੰਦੀ ਵੀ ਪਾਪਾ ਸੱਪ ਆ ਜਾਂਦੇ ਆ। ਮੈਂ ਕਿਹਾ ਪੁੱਤਰ ਕੋਈ ਗੱਲ ਨੀ, ਸੱਪ ਆ ਜਾਂਦੇ ਆ ਤੇ ਕੀ ਕਰੀਏ ਹੁਣ? ਨਾ ਐਮਸੀ ਵੜਦਾ ਇੱਥੇ, ਨਾ ਹੀ ਕੋਈ ਅਹ, ਇਹਦਾ ਸੋਲੂਸ਼ਨ ਨਿਕਲਦਾ ਪਿਆ ਵਾ ਕੋਈ ਵੀ, ਕੁਛ ਨਹੀਂ ਬਣਦਾ ਪਿਆ। ਆਹ ਵੇਖੋ ਜੀ, ਕਾਦਰੀ ਮਹੱਲੇ ਦਾ ਹਾਲ ਵੇਖ ਲਓ ਤੁਸੀਂ, ਚੈੱਕ ਕਰੋ, ਕਲੈਰਿਟੀ ਚੈੱਕ ਕਰੋ ਤੁਸੀਂ। ਆ ਲਓ ਪਾਣੀ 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 ਹੋਇਆ ਪਿਆ ਸਾਰਾ ਕੁਝ, ਚੈੱਕ ਕਰੋ। ਆ ਲਓ ਚੈੱਕ ਕਰੋ, ਆ ਲਓ ਭਾਂਡੇ ਭੁੰਡੇ ਚੁੱਕ ਕੇ ਸਭ ਕੁਝ ਉੱਤੇ ਰੱਖਿਆ ਵਾ, ਚੈੱਕ ਕਰੋ ਤੁਸੀਂ। ਇਹਦਾ ਹੱਲ ਨਹੀਂ ਹੋ ਸਕਦਾ। ਇਹ ਪੈਂਤੀ ਸਾਲ ਪੰਤਾਲੀ ਸਾਲ ਪਹਿਲਾਂ ਵੀ ਪੁਰਾਣੀ ਪ੍ਰੋਬਲਮ ਸੀ ਇੱਕ ਟਰਾਂਸਫਾਰਮ ਦੀ, ਉਹ ਹੱਲ ਕਰਾਈ ਸੀ ਤੇ ਹੁਣ ਪਾਣੀ ਦੀ ਸਮੱਸਿਆ ਵਾ, ਇਹ ਹੱਲ ਨਹੀਂ ਹੋ ਰਹੀ। ਅਗਲਾ ਬੰਦਾ ਕਹਿੰਦਾ ਮੇਰਾ ਨੜਿਨਵੇਂ ਸਾਲ ਦਾ ਪਟਾ ਹੈਗਾ ਵਾ ਅੱਗੇ ਜ਼ਮੀਨ ਦਾ, ਤੇ ਕਹਿੰਦਾ ਮੈਂ ਜਦੋਂ ਚਾਹਾਂ ਉਦੋਂ ਬੰਦ ਕਰ ਸਕਦਾ ਵਾ, ਨਾਲੀ ਨੂਲੀ ਬੰਦ ਕਰ ਦਾਂਗਾ ਮੈਂ ਕਹਿੰਦਾ। ਆ ਤੁਸੀਂ ਚੈੱਕ ਕਰ ਸਕਦੇ ਹੋ, ਤੁਸੀਂ ਚੈੱਕ ਕਰੋ। ਆ ਲਓ ਇਹ ਘਰ ਵੀ ਆ, ਘਰ ਆ ਜੀ, ਚੈੱਕ ਕਰੋ ਪਲੀਜ਼, ਚੈੱਕ ਕਰੋ। ਆ ਲਓ ਇਹ ਪਾਣੀ ਆ ਜੀ, ਆ ਜਿਹੜਾ ਆਉਂਦਿਆ ਗੰਦਾ ਪਾਣੀ, ਨਾਲਿਆਂ ਦਾ, ਸੀਵਰੇਜ ਦਾ ਪਾਣੀ। ਆ ਵੇਖੋ, ਚੈੱਕ ਕਰੋ। ਇਹਦਾ ਹੱਲ ਹੋ ਸਕਦਾ ਤੇ ਪਲੀਜ਼ ਦੱਸਿਓ ਜੇ ਕੋਈ ਸਰਕਾਰ ਕਰ ਸਕਦੀ ਆ, ਤੇ ਮੌਜੂਦਾ ਸਰਕਾਰ ਵੀ ਕਰ ਸਕਦੀ ਆ, ਦੂਜੀ ਸਰਕਾਰ ਵੀ ਕਰ ਸਕਦੀ ਆ, ਪਰ ਪੋਲੀਟੀਕਲ ਪ੍ਰੈਸ਼ਰ ਕਰਕੇ ਕਾਦਰੀ ਮਹੱਲੇ ਦਾ ਹੱਲ ਅੱਜ ਤੱਕ ਨਹੀਂ ਹੋਇਆ ਹੈਗਾ। ਪੰਤਾਲੀ ਸਾਲ ਪੁਰਾਣੀ ਪ੍ਰੋਬਲਮ ਹੈਗੀ ਆ। ਜੇ ਕਾਦਰੀ ਮਹੱਲੇ ਦਾ ਹੱਲ ਹੋ ਜਾਏਗਾ ਨਾ ਤੇ ਮੈਂ ਲੱਡੂ ਵੰਡਾਂਗਾ ਪੂਰੇ ਮਹੱਲੇ ਵਿੱਚ।